ਡੱਲੇਵਾਲ ਦੀ ਵਿਗੜੀ ਸਿਹਤ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਚਿੰਤਤ ਨੇ ਤੇ ਉੱਥੇ ਹੀ ਅੱਜ ਲਗਾਤਾਰ ਭਾਜਪਾ ਪਲਟਵਾਰ ਕੁਝ ਸਿਆਸਤਦਾਨਾਂ ਨੂੰ ਲੈ ਕੇ ਕਰ ਰਹੀ ਹੈ। ਤੇ ਦੱਸ ਦਈਏ ਕਿ ਉੱਥੇ ਹਰਜੀਤ ਗਰੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਈ ਫੋਟੋ ਖਿਚਾ ਕੇ ਰਾਜਨੀਤੀ ਕਰ ਰਹੇ ਨੇ, ਸਿਆਸੀ ਰੋਟੀਆਂ ਸੇਕ ਰਹੇ ਨੇ, ਤੇ ਜਿਸ ਤੋਂ ਬਾਅਦ ਤਿੱਖਾ ਨਿਸ਼ਾਨਾ ਭਾਜਪਾ ਦੇ ਆਗੂਆਂ ਦੇ ਵੱਲੋਂ ਸਾਧਿਆ ਜਾ ਰਿਹਾ ਤੇ ਉੱਥੇ ਹੀ ਜਗਜੀਤ ਡੱਲੇਵਾਲ ਨੂੰ ਲੈ ਕੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ। ਦੂਜੇ ਪਾਸੇ ਦੱਸ ਦਈਏ ਕਿ ਪਹਿਲਾਂ ਰਵਨੀਤ ਬਿੱਟੂ, ਫਿਰ ਸੁਨੀਲ ਜਾਖੜ ਅਤੇ ਹੁਣ ਹਰਜੀਤ ਗਰੇਵਾਲ ਦੇ ਵੱਲੋਂ ਜਿਹੜਾ ਕਿ ਕੁਝ ਸਿਆਸਤਦਾਨਾਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਫੋਟੋਆਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਡੱਲੇਵਾਲ ਨਾਲ ਖਿਚਾ ਕੇ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਤੇ ਹੁਣ ਹੁਣ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਇਹ ਪਲਟਵਾਰ ਲਗਾਤਾਰ ਕੀਤਾ ਜਾ ਰਿਹਾ। ਤੁਹਾਨੂੰ ਸੁਣਾਉਂਦੇ ਆ ਪਹਿਲਾਂ ਹਰਜੀਤ ਗਰੇਵਾਲ ਦਾ ਕੀ ਕਹਿਣਾ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਹੁਤ ਖਰਾਬ ਆ। ਅੱਜ ਜਾਖੜ ਸਾਹਿਬ ਨੇ ਵੀ ਜੋ ਗੱਲਾਂ ਕੀਤੀਆਂ ਨੇ, ਬਹੁਤ ਜਾਇਜ਼ ਨੇ, ਦਰੁਸਤ ਨੇ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਲੋਕ ਪੋਲੀਟੀਕਲ ਪਾਰਟੀਆਂ ਦੇ ਔਰ ਬਾਕੀ ਲੋਕ ਜਾਂਦੇ ਆ, ਸਿਰਫ ਫੋਟੋ ਸੈਸ਼ਨ ਹੀ ਹੈ। ਨਾ ਤਾਂ ਉਹਨਾਂ ਨੂੰ ਕਿਸਾਨ ਦੇ ਵਿਸ਼ੇ 'ਚ ਕੁਝ ਬੋਲਣਾ, ਨਾ ਹੀ ਡੱਲੇਵਾਲ ਜੀ ਦੀ ਕੋਈ ਸਿਹਤ ਨਾਲ ਜਾਂ ਉਹਨਾਂ ਦੀ ਜਾਨ ਦੇ ਨਾਲ ਕੋਈ ਮਤਲਬ ਆ। ਉਹਨਾਂ ਦੀ ਜਾਨ ਬਚਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਤਾਂ। ਔਰ ਦੂਸਰਾ, ਇਹਦੇ 'ਚ ਇੱਕੋ ਹੀ ਚੀਜ਼ ਅਸੀਂ ਹੋਰ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ, ਸਟੇਟ ਗੌਰਮੈਂਟ ਨੇ ਚੌਵੀ ਫਸਲਾਂ ਤੇ ਐਮ ਐਸ ਪੀ ਦਿੱਤੀ ਹੈ ਔਰ ਅੱਠ ਸੌ ਕਰੋੜ ਰੁਪਇਆ ਹਰ ਸਾਲ ਹਰਿਆਣਾ ਦੇ ਕਿਸਾਨ ਨੂੰ ਜੋ ਉਹਨੂੰ ਘੱਟ ਕੀਮਤ ਮਿਲਦੀ ਆ, ਉਹ ਫਸਲ ਭਰਪਾਈ ਯੋਜਨਾ 'ਚ ਜਿਹੜੀ ਆ ਕੀਮਤ, ਘੱਟ ਕੀਮਤ ਮਿਲਦੀ ਆ, ਉਹ ਅੱਠ ਸੌ ਕਰੋੜ ਰੁਪਇਆ ਦਿੱਤਾ ਜਾਂਦਾ। ਹੁਣ ਉਸ ਤੋਂ ਜ਼ਿਆਦਾ ਹੋ ਜਾਣਾ ਜਦੋਂ ਚੌਵੀ ਫਸਲਾਂ ਤੇ ਕੀਮਤ ਮਿਲੇਗੀ। ਤੇ ਕੀ ਇਹ ਮੰਗ ਨਹੀਂ ਕਰ ਸਕਦੇ ਕਿ ਵੀ ਪੰਜਾਬ ਸਰਕਾਰ ਵੀ ਕੁਝ ਕਰੇ? ਔਰ ਕੀ ਇਹ ਪੰਜਾਬ ਸਰਕਾਰ ਦਾ ਰੋਲ ਨਹੀਂ ਹੈ ਕਿ ਉਹ ਜਾ ਕੇ ਗੱਲ ਕਰਵਾਵੇ ਕੇਂਦਰ ਨਾਲ, ਔਰ ਜੋ ਖੁਦ ਕਰ ਸਕਦੇ ਆ ਖੁਦ ਕਰਨ? ਔਰ ਨਾ ਤਾਂ ਖੁਦ ਕਰਨਾ ਚਾਹੁੰਦੇ ਆ ਔਰ ਨਾ ਹੀ ਕੋਈ ਯੋਗਦਾਨ ਪਾਉਣਾ ਚਾਹੁੰਦੇ ਇਹਦੇ 'ਚ। ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ, ਡਿਊਟੀ ਹੈ ਉਹਦੀ, ਸਟੇਟ ਦੇ ਅੰਦਰ ਬੈਠੇ ਆ ਮਰਨ ਵਰਤ ਤੇ। ਤੇ ਮੈਂ ਇਹ ਸਮਝਦਾ ਬੜੀ ਮੰਦਭਾਗੀ ਗੱਲ ਆ ਔਰ ਇਸ ਨੂੰ ਕਿਸੇ ਵੀ ਕੀਮਤ ਤੇ ਰੋਕਿਆ ਜਾਣਾ ਚਾਹੀਦਾ ਔਰ ਕਿਸਾਨ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਪਰ ਇਹਦੇ ਤੇ ਬਹੁਤ ਸੋਚਣ ਵਾਲੀ ਗੱਲ ਆ ਜਿਹੜੀ ਇਹ ਕਹਿੰਦੇ ਆ ਕਿ ਸਾਨੂੰ ਐਮ ਐਸ ਪੀ ਦਾ ਗਾਰੰਟੀ ਕਾਨੂੰਨ ਦਿਓ। ਇਹ ਮੈਂ ਵੀ ਕਹਿੰਦਾ ਕਿ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਵਾਲੀ ਗੱਲ ਆ, ਇਹ ਪੰਜਾਬ ਦਾ ਨੁਕਸਾਨ ਹੋਏਗਾ। ਔਰ ਇਹ ਜਿਹੜਾ ਪੂਰੇ ਦੇਸ਼ ਦਾ ਹੀ ਠੇਕਾ ਲੈ ਲਿਆ ਨਾ, ਇਹਦੇ ਨਾਲ ਬਹੁਤ ਗਲਤ ਆ। ਔਰ ਬਾਕੀ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਵੀ ਵਿਚਾਰ ਕਰੋ, ਜਿਹੜੀਆਂ ਜਾਇਜ਼ ਨੇ ਉਹ ਮੰਗਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਔਰ ਕਿਸਾਨ ਦਾ ਹਿੱਤ ਵੀ ਹੋਣਾ ਚਾਹੀਦਾ ਔਰ ਡੱਲੇਵਾਲ ਜੀ ਦੀ ਜਾਨ ਵੀ ਬਚਣੀ ਚਾਹੀਦੀ ਹੈ ਔਰ ਭਗਵੰਤ ਮਾਨ ਜੀ ਨੂੰ ਆਪਣੇ ਆਪ ਨੂੰ ਦਰੁਸਤ ਕਰਨਾ ਚਾਹੀਦਾ, ਕੇਜਰੀਵਾਲ ਤੋਂ ਛੁਟਕਾਰਾ ਪਾ ਲੈਣਾ ਚਾਹੀਦਾ, ਕਿਉਂਕਿ ਉਹ ਪੰਜਾਬ ਦਾ ਔਰ ਪੰਜਾਬ ਦੇ ਕਿਸਾਨ ਦਾ ਕੋਈ ਹਿੱਤ ਨਹੀਂ ਕਰ ਸਕਦਾ।